ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜ਼ੀ ਸੂਈ ਵੈੜ ਦਿਖਾਉਣੀ ਹੈ, ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਵੀਰੇ 78890 97305।
78890 97 ਜਿਹੜੇ ਆਪਾਂ ਕੌਫੀ ਕ੍ਰਾਸ ਜਰਸੀ ਦੇਖ ਰਹੇ ਹਾਂ ਹਨਾ, ਆਪਣੀ ਕੌਫੀ ਕਲਰ ਚ ਆ ਗਈ ਹਨਾ।
305 ਵੀਰੇ। ਹਾਂਜੀ। ਹਾਂ ਵੀਰੇ, ਹਾਂ।
ਤੇ ਸੂਆ ਕਿਹੜਾ ਸੂਈ ਹੈ ਜੀ ਇਹ?
ਇਹ ਬਈ ਪਹਿਲਾ ਸੂਆ ਸੂਈ ਹੋਈ ਹੈ ਬੱਸੀ, ਕੱਲ ਸਵੇਰੇ 4 ਵਜੇ ਸੂਈ ਵੀ।
ਅੱਛਾ, ਬੱਚਾ ਇਹਨੇ ਕੀ ਦਿੱਤਾ?
ਬੱਚਾ ਵੀਰੇ ਬੱਚਾ 16 ਕਿਲੋ ਕੰਡੇ ਵਾਲਾ ਬੋਲਾ ਹਾਜ਼ਰ ਹੈ ਥੱਲੇ।
ਅੱਛਾ ਜੇ, ਅੱਛਾ, ਜੇਰ ਜੂਰ ਜਮਾ ਡਨ।
ਸਾਰੇ ਕਾ ਜ਼ਿੰਮੇਵਾਰੀ ਹੈ ਵੀਰੇ।
ਅੱਛਾ, 8 ਲੀਟਰ ਦੁੱਧ ਪਰ ਟਾਈਮ ਦਾ ਚੋਣ ਦਾ ਹੁਣ ਹਾਜ਼ਰ ਆ।
ਹਾਂ ਵੀਰੇ, ਹਾਂ।
ਚਾਹੇ ਵੀਰ ਸੌਦਾ ਕਰ ਲੈ, ਦੋ ਟਾਈਮ ਚਵਾ ਸਕਦੇ ਆ।
ਦੋ ਟਾਈਮ ਚੋਲੇ, ਕੰਡਾ ਆਪਣੇ ਕੋਲੇ ਲੈ ਕੇ ਆਉਂਦੀ ਲੋੜ ਨਹੀਂ, ਆਪਣਾ ਡੇਅਰੀ ਦਾ ਕੰਮ ਆ।
ਆ ਡੇਅਰੀ ਦਾ ਕੰਮ ਨਾਲ ਕੰਡਾ ਘਰੇ ਆ ਜਾਵਾਂ।
ਕੰਡਾ ਘਰੇ ਆ, ਲੀਟਰ ਵਾਲਾ ਚਾਹੇ ਅਗਲਾ 20 ਕਿਲੋ ਕਹਦੇ ਬਾਲਟੀ ਵਾਲਾ, ਕੰਡੇ ਵਾਲਾ 16 ਕਿਲੋ ਦੁੱਧ ਤਿਆਰ ਆ।
ਅੱਛਾ, ਤੇ ਧਾਰਾਂ ਧੁਰਾ ਕਿਵੇਂ ਆ
ਜਮਾ ਓਕੇ, ਠੰਡੀ ਸੀ ਬਰਫ ਵਰਗੀ ਬਈ। ਉਹ ਕਹਿੰਦੇ ਆਸਲ ਪੰਜਾਬ ਵਾਲੀ ਜਰਸੀ ਆ ਕਾਫੀ ਕਲਰ ਦੇ ਵਿੱਚ, ਕੋਈ 19 21 ਨਹੀਂ, ਜਿਵੇਂ ਮਰਜੀ, ਜ਼ਿੰਮੇਵਾਰੀ ਆਪਣੀ।
ਜੀ? ਧਾਰਾਂ ਧੁਰਾ ਦੇ ਇੱਕ ਨੰਬਰ ਜਾਵਾਂ।
ਜਮਾ ਓਕੇ, ਧਾਰਾ ਮਾਰ ਕੇ ਦਿਖਾ ਦੇ ਆਪਾਂ।
ਸੋ ਵੀਰੋ ਬੱਚਾ ਚੁੰਗਦਾ ਦੇਖ ਸਕਦੇ ਹੋ, ਧਾਰਾਂ ਪੈਂਦੀਆਂ ਮਾਰ ਕੇ ਦਿਖਾਉਂਦੇ, ਬੰਨ੍ਹ ਵੀਰੇ ਬੱਚਾ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਐਨ ਮੋਟਾ ਮੋਟਾ ਚੋਣਾ, ਹੱਥੀ ਚਵਾਈ ਕਰੋ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵੈੜ ਦੇ ਥਣ ਲੱਗਿਆ ਵਾ।
ਰੂੰ ਵਰਗਾ ਚਵਾਈ ਆ ਬਾਈ ਜਮਾ।
ਅੱਛਾ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਨਾ, ਮਾਲਕ ਦੀ ਮਰਜ਼ੀ ਆ ਬਾਈ, ਕੋਈ ਛਿੱਟਾ ਹੋਊ, ਕੋਈ ਛਿੱਟਾ ਨਹੀਂ।
ਬਾ ਓਕੇ ਆ। ਰੇਟ ਕਿਵੇਂ ਰਹੂ ਇਹਦਾ?
ਮੁੱਲ ਬਾਈ ਆਪਾਂ 90,000 ਰੁਪਏ ਕਰਾਂਗੇ, ਮੈਂ ਮਾਨ ਤਾਨ ਕਰ ਦਾਂਗੇ।
ਮਾਣ ਤਾਣ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਇਹਦਾ
ਦੁੱਧ ਯਾਰ ਘਰੇਲੂ ਬੰਦਾ ਲੈ ਗਿਆ 25 ਕਿਲੋ ਤੋਂ ਡਿਗਰੀ ਰੁੱਤਾ ਗਰਮੀ ਇਹਨਾਂ ਦੀ, ਕੋਈ ਫਾਰਮਰ ਲੈ ਗਿਆ ਉਹਦੀ ਵੱਖਰੀ ਸੇਵਾ, 5-4 ਕਿਲੋ ਵੱਧ ਵੀ ਦੇ ਦੂ।
ਜੀ? ਅੱਛਾ, ਕਹਿਣ ਦਾ ਜੇ ਕਿਸੇ ਵੀਰ ਨੇ ਜਰਸੀ ਦੇ ਸੀਮਨ ਲਗਾ ਕੇ ਬਰੀਡ ਵੀ ਵਧੀਆ ਤਿਆਰ ਕਰ ਦੂ ਹਨਾ।
ਹਾਂ, ਚੰਗੀ ਆ ਬਾਈ, ਸਾਫ ਸੁਥਰੀ, ਠੰਡੀ ਸੀ। ਬਾਕੀ ਜਿਹੜੀ ਗੱਲ ਆ, ਦੁੱਧ ਚਾਹੇ ਪਾਈਆ ਘੱਟ ਹੋਵੇ ਚਾਹੇ ਥਣ ਡੱਬਰ ਚ ਹੋ ਜਾਵੇ, ਐ ਨਹੀਂ ਕਹਿੰਦੀ।
ਠੰਡੀ ਠਾਰ ਆ ਜਾਵਾਂ
ਠੰਡੀ ਵਾਲੀ ਭਲੂਣ ਬੱਸੇ ਕੋਈ ਔਲ ਫੌਲ ਨਹੀਂ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਮਗਰ ਬੱਚਾ, ਜੇਰ ਧਾਰ ਕੰਮ ਡਾਨਾ। ਰੇਟ 90,000 ਦੇ ਵਿੱਚ ਨਹੀਂ ਆਪਾਂ ਵੀਰੇ 85,000 ਦੀ ਹਨਾ।
ਤਾਂ ਕਹਿੰਦਾ ਦੇ ਦਾਂਗੇ ਯਾਰ 85।
ਅੱਛਾ, 85 ਦੇ ਵਿੱਚੋਂ ਮਾਣ ਤਾਂ ਨਹੀਂ ਹੋਣਾ।
ਪਹਿਲਾਂ 85 ਨੂੰ ਬਾਈ ਕੁਛ ਹੋਣਾ ਯਾਰ, ਤੂੰ ਤੇ ਚੰਗੀ ਆ ਢਿੱਲੋਂ, ਉਹਦਾ ਤੋਕੜੇ ਵੀ 60-60 ਹਜ਼ਾਰ ਦੀਆਂ ਕਿ ਨਹੀਂ।
ਅੱਛਾ, ਵਾਕਈ ਜਾਏਗਾ। ਬਾਕੀ ਬਲੈਕ ਕਲਰ ਦੇ ਵਿੱਚ ਆ ਗਈ ਹਨਾ, ਕਾਲਾ ਰੰਗ ਸੱਪ ਵਰਗਾ ਆ, ਕਲਰ ਬਹੁਤ ਘੱਟ ਮਿਲਦਾ, ਠੰਡੀ ਸੀਲ ਜਾਵਾ ਮੇਨ ਗੱਲ ਦੇ ਵਿੱਚ।
10 ਸੂਏ ਚੋਲੇ ਯਾਰ ਬੰਦਾ ਚਾਹੇ ਇਹੀ ਜਿਹੀ ਹੋਊ, ਐ ਨਹੀਂ ਹੈਗਾ ਵੀ ਬੁਢਾਪਾ ਆ ਜੂ ਬੱਚੇ ਤੇ।
ਹਾਂ, ਮੈਂ ਇਹ ਗੱਲ ਕਹਿਣ ਲੱਗਿਆ ਸੀ, ਜਿਵੇਂ ਮੂੰਹ ਦੇ ਵਿੱਚ ਆ ਗਈ ਗੱਲ, ਇਹਨੇ ਬੁਢਾਪਾ ਸੋਹ ਕਰਨਾ ਨਹੀਂ ਬੱਚੀ ਨੇ, ਤੁਹਾਨੂੰ ਨਵਾਂ ਹਾਣ ਰਹੂ। 10 ਸੂਏ ਚੋ ਕੇ ਫੇਰ ਕਹੇ ਦੂਜਾ ਸੂਆ ਚੱਲੂਗੀ ਜਮਾ, ਕਿਉਂਕਿ ਇਹ ਚੀਜ਼ ਜਾਤ ਪਾਤ ਬਰੀਡ ਇਹ ਇਹੋ ਜਿਹੀ ਆ, ਜਿਹੜੇ ਵੀ ਕਹਿੰਦੇ ਗਾਂ ਅਸੀਂ ਇੱਕ ਰੱਖਣੀ ਆ, 20 ਕਿਲੋ ਤੋਂ ਪਾਰ ਦੁੱਧ ਚਾਹੀਦਾ ਤੇ ਨਾਰਮਲ ਜੀ ਸੇਵਾ ਨਾਲ, ਨਾਰਮਲ ਸੇਵਾ ਨਾਲ 22-23 ਕਿਲੋ ਦੁੱਧ ਪੋਲਾ ਪਾਊ।
ਚੱਲੂਗੀ ਬਾਈ, ਹਾਂ। ਬਾਕੀ ਮੌਸਮ ਨਾ ਗਰਮੀ ਚੱਲਣੀ ਬਹਿਣਾ ਇਹਨਾਂ ਨੇ ਹੌਂਕਣੇ ਨਾਲ ਧੁੱਪ ਮੰਨਣੀ ਹੈ, ਜਿੱਥੇ ਮਰਜ਼ੀ ਖੜੀ ਆ।
ਨੰਬਰ ਬੋਲ ਜੀ ਭਰਾ ਆਪਣਾ।
ਨੰਬਰ ਵੀਰੇ 78890 97305, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।